ਮੈਨੂੰ ਕੁਝ ਮਿਲ ਗਿਆ, ਪਤਾ ਨਹੀਂ ਲੱਗਦਾ ਮੈਨੂੰ ਕੁਝ ਮਿਲ ਗਿਆ? ਸਭ ਨੂੰ ਪਤਾ ਲੱਗਦਾ। ਉੱਥੇ ਅੰਮ੍ਰਿਤਸਰ ਮੈਂ ਦੱਸਿਆ ਸੀ ਨਾ, ਬੰਦਾ ਬਜ਼ੁਰਗ ਸੀ, 87 ਸਾਲ ਦੀ ਉਮਰ। ਗੱਲਾਂ ਸੁਣਦੇ ਰਹੇ 2-3 ਘੰਟੇ, ਬੜੇ ਖੁਸ਼ ਹੋਏ। ਮੈਨੂੰ ਕਹਿੰਦਾ, ਹੁਣ ਤੁਸੀਂ ਨਾਮ ਜਪੋ। ਮੈਂ ਕਿਹਾ, ਹੱਦ ਹੋ ਗਈ, ਉਹ ਕੀ ਹੁੰਦਾ ਬਈ? ਜਿਹੜਾ ਨਾਮ ਜਪਣਾ ਉਹ ਹੁੰਦਾ ਕੀ ਹੈ, ਕਿਵੇਂ ਜਪੀਦਾ? ਨਾਲੇ ਮੈਂ ਦੱਸਿਆ ਵੀ ਨਾਮ ਕੀ ਹੁੰਦਾ ਹੈ, ਨਾਮ ਜਪਣ ਨੂੰ ਕੀ ਕਹਿੰਦੀ ਹੈ ਬਾਣੀ। 2 ਘੰਟੇ ਇਸੇ ਗੱਲ ਤੇ ਬੋਲ ਕੇ ਮੈਨੂੰ ਕਹਿੰਦਾ, ਨਾਮ ਜਪੋ ਹੁਣ ਤੁਸੀਂ। ਉਹ ਕੀ ਹੁੰਦਾ? ਨਾਮ ਤੁਹਾਨੂੰ ਨਹੀਂ ਪਤਾ। ਮੈਂ ਕਿਹਾ, ਮੈਂ ਤਾਂ ਹੁਣ ਤਾਈਂ ਦੱਸਿਆ ਹੀ ਇਹ ਹੈ ਵੀ ਨਾਮ ਕੀ ਹੁੰਦਾ, ਕਿਵੇਂ ਜਪੀਦਾ। ਤੇਰੇ ਵਾਲਾ ਦੱਸ, ਤੂੰ ਕਿਹਨੂੰ ਕਹਿੰਦਾ ਨਾਮ? ਤੂੰ ਆਪਣੇ ਵਾਲਾ ਦੱਸ ਹੁਣ ਮੈਨੂੰ। ਆਹੀ ਵਾਹਿਗੁਰੂ ਵਾਹਿਗੁਰੂ। ਮੈਂ ਕਿਹਾ, ਅੱਛਾ, ਇਹ ਵੀ ਨਾਮ ਹੁੰਦਾ? ਹਾਂ, ਹੁੰਦਾ ਨਹੀਂ, ਤੁਹਾਨੂੰ ਨਹੀਂ ਪਤਾ। ਨਾ, ਮੈਂ ਕਿਹਾ, ਮੈਂ ਸੁਣਿਆ ਹੋਇਆ ਹੂੰ ਤਾਂ, ਪਰ ਤੁਸੀਂ ਜਪਿਆ ਕਦੇ ਇਹ? ਹਾਂ, ਮੈਂ ਜਪਿਆ। ਕਿੰਨਾ ਚਿਰ ਹੋ ਗਿਆ? ਕਹਿੰਦੇ, ਮੈਨੂੰ 60 ਸਾਲ ਹੋ ਗਏ। ਮੈਂ ਕੁਝ ਮਿਲਿਆ? ਕਹਿੰਦਾ, ਨਹੀਂ ਮਿਲਿਆ ਤਾਂ ਕੁਝ। ਜੇ ਮਿਲਿਆ ਹੀ ਨਹੀਂ ਤੈਨੂੰ 60 ਸਾਲ ਚ ਕੁਝ, ਜੇ ਮਿਲਿਆ ਤਾਂ ਦਿਖਾ। ਮੈਂ ਜੋ ਜਪਿਆ ਤੈਨੂੰ 3 ਘੰਟੇ 2.5 ਘੰਟੇ ਕੇ ਬੋਲ ਕੇ ਦੱਸ ਦਿੱਤਾ, ਦਿਖਾ ਦਿੱਤਾ। ਮਿਲਣਾ ਕੀ ਆ? ਗਿਆਨ ਮਿਲਣਾ, ਆਤਮ ਗਿਆਨ, ਉਹ ਦਿਖਾ ਦਿੱਤਾ ਤੈਨੂੰ ਪੱਤੇ ਵੀ ਆਹ ਮਿਲਿਆ। ਭਗਤਾਂ ਨੇ ਉਹੀ ਕੁਝ ਦਿਖਾਇਆ, ਬੋਲ ਕੇ ਉਹੀ ਦੱਸਿਆ, ਤੁਹਾਨੂੰ ਦਿਖਾਇਆ ਜੋ ਜਪਿਆ ਉਹਨਾਂ ਨੇ। ਤਾਂ ਕਿਹਾ ਜਾਂ ਗਿਆਨ ਤਾਂ ਧਰਮ ਹੈ, ਧਰਮ ਗਿਆਨ ਦਾ ਹੀ ਦੂਆ ਨਾਮ ਹੈ। ਗਿਆਨ ਕੀ? ਆਤਮ ਗਿਆਨ। ਆਤਮਾ ਬਾਰੇ ਤੂੰ ਦੱਸ ਮੈਨੂੰ, ਆਤਮਾ ਕੀ ਹੁੰਦੀ ਹੈ, ਪਰਾਤਮਾ ਕੀ ਹੁੰਦੀ ਹੈ, ਦੋ ਇੱਕ ਕਿਵੇਂ ਬਣਦੀਆਂ ਨੇ, ਛੁਟਕਾਰਾ ਕਿਵੇਂ ਹੋਊਗਾ, ਛੁੱਟਣ ਕੀ ਵਿਧ ਕੀ ਹੈ, ਇਹ ਸਾਰੀ ਗੱਲ ਸਮਝਾ ਦੇ, ਗੁਰਬਾਣੀ 'ਚ ਲਿਖੀ ਹੋਈ ਹੈ। ਫਿਰ ਇੱਕ ਪੰਕਤੀ ਲੈ ਲੈ, ਚਲੋ। ਗੁਰ ਕੀ ਮਤ ਤੂੰ ਲੇਹੁ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਇਹ ਤਾਂ ਪੰਕਤੀ ਮੈਂ ਕਿਹਾ ਪੜ੍ਹੀ ਹੈ? ਕਹਿੰਦਾ ਹਾਂ ਪੜ੍ਹੀ ਹੈ। ਫਿਰ ਇਹਦੇ ਅਰਥ ਕੀ ਨੇ? ਕਹਿੰਦੇ ਇਹਦੇ ਗੁਰ ਕੀ ਮਤ ਲਓ। ਮੈਂ ਕਿੱਥੋਂ ਲਈਏ ਗੁਰ ਕੀ ਮਤ? ਗੁਰਬਾਣੀ ਚੋਂ। ਗੁਰਬਾਣੀ ਗੁਰ ਕੀ ਮਤ ਹੀ ਹੈ। ਤੈਂ ਆ ਮਤ ਕਿੱਥੋਂ ਲਈ ਹੈ? ਵਾਹਿਗੁਰੂ ਵਾਹਿਗੁਰੂ ਗੁਰਬਾਣੀ ਚੋਂ ਲਈ ਹੈ, ਕਿਤੋਂ ਹੋਰ ਲਈ ਹੈ? ਉਹ ਗੁਰਦਾਸ ਦੀਆਂ ਵਾਰਾਂ ਚੋਂ। ਫਿਰ ਗੁਰੂ ਦਾ ਤੇਰਾ ਉਹ ਹੋਇਆ। ਤੇ ਗੁਰਦਾਸ ਦੀ ਮੱਤ ਹੈ, ਗੁਰ ਕੀ ਮਤ ਨਹੀਂ ਹੈ ਤੇਰੇ ਕੋਲ। ਉਹ ਵੀ ਗੁਰਦਾਸ ਕੋਈ ਡੁਪਲੀਕੇਟ ਹੈ, ਅਸਲੀ ਗੁਰਦਾਸ ਨਹੀਂ ਹੈ ਉਹ, ਜਿਹਨੂੰ ਭਾਈ ਗੁਰਦਾਸ ਕਹਿੰਦੇ ਨੇ। ਕਹਿੰਦੇ ਨੇ ਚਾਰ ਗੁਰਦਾਸ ਨੇ, ਖਬਰਾਂ ਕਿਹੜਾ ਚਾਰਾਂ ਚ, ਦੋ ਨੇ ਕਿ ਤਿੰਨ ਨੇ, ਅਸਲੀ ਨਹੀਂ ਹੈਗਾ ਗੁਰਦਾਸ।
ਅਸਲੀ ਹੁੰਦਾ ਉਹ ਗੁਰ ਕੀ ਮੱਤ ਵਾਲਾ ਹੁੰਦਾ। ਉਹਨੂੰ ਗੁਰ ਕੀ ਮੱਤ ਦੀ ਸਮਝ ਸੀ। ਉਹ ਉਲਟੀ ਮੱਤ ਨਹੀਂ ਦੇ ਸਕਦਾ ਤੈਨੂੰ ਕਿਸੇ ਨੂੰ। ਭਾਈ ਗੁਰਦਾਸ ਉਲਟੀ ਮੱਤ ਨਹੀਂ ਦੇ ਸਕਦਾ। ਗੁਰੂ ਕਾ ਸਿੱਖ, ਸਿੱਖ ਉਹਨੂੰ ਭਾਈ ਦਾ ਖਿਤਾਬ ਮਿਲਿਆ ਹੈ। ਉਲਟੀ ਮੱਤ ਕਿਵੇਂ ਦੇ ਦੂ? ਉਹ ਤਾਂ 12 ਉਲਟੀ ਮੱਤ ਹੈ ਗੁਰਮਤਿ ਨੂੰ। ਉਹ ਤਾਂ ਗੁਰੂ ਨਾਨਕ ਨੂੰ ਕਹਿੰਦੀ ਹੈ, ਰੇਤਾ ਕਾ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ। ਤੇ ਗੁਰੂ ਨਾਨਕ ਦੇ ਬਾਰੇ ਇਹ ਕਹਿੰਦੀ ਹੈ, ਭਾਈ ਗੁਰਦਾਸ ਕਹਿ ਦੂਗਾ ਇਹ ਗੱਲ। ਭਾਰੀ ਕਰੀ ਤਪੱਸਿਆ, ਬੜੇ ਭਾਗ ਹਰ ਸਿਉ ਬਣ ਆਈ। ਕਿੱਥੇ ਕਰੀ ਤਪੱਸਿਆ ਗੁਰੂ ਨਾਨਕ? ਜਗ੍ਹਾ ਦੱਸੋ, ਜਿੱਥੇ ਰੋੜ ਵਿਛਾਏ ਸੀ ਉਹ ਕਿਹੜੀ ਜਗ੍ਹਾ ਸੀ, ਦੱਸੇ। ਤੇ ਨਿਰਾ ਹੀ ਝੂਠ ਹੈ ਉਹਦਾ। ਤਾਂ ਲਾਂਛਨ ਲਾਏ ਹੋਏ ਨੇ ਉੱਤੇ। ਤੇ ਗੁਰੂ ਨਾਨਕ ਦੀ ਬੇਇੱਜ਼ਤੀ ਕੀਤੀ ਹੋਈ ਹੈ। ਕਿਹਨੇ ਕਰਾਈ ਹੈ? ਇਹਨਾਂ ਨੇ, ਸਾਧਾਂ ਨੇ ਕਰਾਈ। ਸਾਧਾਂ ਨੇ ਲਗਾਈ ਹੈ। ਸਾਧ ਆਪ ਰੇਤਾ ਖਾਂਦੇ ਸੀ, ਇਹ ਜੋਗੀ ਨੇ ਜਿਹੜਾ ਜੋ ਖਾਂਦੇ ਸੀ, ਬਾਤ ਕੀ ਜਿਹਨੂੰ ਗੁਰਬਾਣੀ ਚ ਆਸਾ ਦੀ ਵਾਰ ਕੀ ਲਿਖਿਆ? ਅਲ ਮਲ ਖਾਈ ਸਿਰ ਛਾਈ ਪਾਈ। ਜਿਹੜੇ ਸਿਰ ਸੁਆਹ ਪਾਉਂਦੇ ਨੇ, ਉਹ ਖਾਂਦੇ ਨੇ ਜੋਗੀ। ਮੈਂ ਕਹਤਾ ਨਾ ਜੋਗੀ ਕਿੱਥੋਂ ਆਇਆ ਹੈ? ਮੈਂ ਕਿੱਥੋਂ ਕਹਿਤਾ ਜੋਗੀ? ਆਹ ਲਿਖਿਆ ਹੋਇਆ ਆਸਾ ਦੀ ਵਾਰ ਚ, ਅਲ ਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੇ ਪਤ ਗਵਾਈ। ਉਹ ਗੁਰੂ ਨਾਨਕ ਨਾਲ ਜੋੜਤੀ ਇਹ ਗੱਲ, ਜਿਹੜਾ ਇਹ ਕਹਿ ਰਿਹਾ। ਗੁਰਬਾਣੀ ਚੋਂ ਇਹ ਲਿਖਿਆ ਉਹਨਾਂ ਨੇ, ਗੁਰੂ ਨਾਨਕ ਨੇ ਕਿਹਾ ਤਾਂ ਉਹ ਵੀ ਇਹੀ ਕਰਦਾ ਸੀ। ਇਹ ਹੈ ਗੁਰਦਾਸ ਦੀ ਵਾਰ। ਭਾਈ ਗੁਰਦਾਸ ਕਿਵੇਂ ਲਿਖ ਦੂ ਇਹ ਗੱਲ? ਇਹ ਕੌਣ ਲੋਕ ਨੇ ਜਿਹੜੇ ਕੁਝ ਕਰ ਰਹੇ ਨੇ? ਇਹਨਾਂ ਦੀ ਬੈਕਗ੍ਰਾਉਂਡ ਦਾ ਪਤਾ ਹੈ। ਇਹ ਉਹੀ ਨੇ ਜਿਹੜੇ ਮੂਰਤੀਆਂ ਜਿਹਨਾਂ ਦੀ ਵਜ੍ਹਾ ਨਾਲ ਆਈਆਂ ਸਨ, ਜਿਹੜੇ ਨੇ ਵਿਰੋਧ ਕੀਤਾ ਸੀ। ਬਾਬੂ ਤੇਜਾ ਸਿੰਘ ਦੇ ਚੇਲੇ ਨੇ ਸਾਰੇ, ਬਾਬੂਆਂ ਦੀ ਟੋਲਾ ਹੈ। ਸਿੱਖ ਨਹੀਂ ਹਨ, ਬਾਬੂਆਂ ਦਾ ਟੋਲਾ ਹੈ।
ਕੂੜੀ ਕੂੜੇ ਠੀਸ।
ਕੂੜੀ ਕੂੜੇ ਠੀਸ, ਜਿਹੜੇ ਕੂੜੀ ਨੇ, ਕੂੜੇ ਨੇ, ਝੂਠੇ ਨੇ। ਸਿੱਖ ਮਤ ਦੇ ਵਿੱਚ ਵੀ ਝੂਠ ਚੱਲਦਾ ਹੁਣ ਸਾਰਾ, ਨਿਰਾ ਹੀ ਝੂਠ ਹੈ। ਉਹਨਾਂ ਨੂੰ ਬੜੀ ਠੀਸ ਪਹੁੰਚਣੀ ਹੈ। ਉਹਨਾਂ ਨੂੰ ਬਾਹਰ ਮਾਰਨੇ ਚੱਕ ਕੇ ਉਹਨਾਂ ਨੇ ਖੋਟਿਆਂ ਨੂੰ। ਜਦ ਖੋਟੇ ਬਾਹਰ ਸੁੱਟਣੇ ਨਾ ਚੱਕ ਕੇ, ਠੇਸ ਪਹੁੰਚਣੀ ਹੈ। ਫਿਰ ਜਦ ਪਹੁੰਚੂਗੀ, ਜਦ ਖੋਟੇ ਸਾਬਤ ਹੋ ਜਾਊਗਾ। ਖੋਟੇ ਸਿੱਟੀਆਂ ਨਾ ਬਾਹਰ, ਬਾਹਰ। ਖਰੇ ਖਜ਼ਾਨੇ ਪਾਈ, ਖਰੇ ਖਜ਼ਾਨੇ 'ਚ ਪੈ ਜਾਣਗੇ, ਖੋਟੇ ਬਾਹਰ ਸੁੱਟ ਕੇ ਮਾਰਨਗੇ, ਫਿਰ ਪਤਾ ਲੱਗੂ ਵੀ ਅਸੀਂ ਖੋਟੇ ਹਾਂ, ਫਿਰ ਪਛਤਾਵਾ।